ਜੇਕਰ ਤੁਸੀਂ ਵੀ ਆਪਣੇ ਛੋਟੇ ਬੱਚਿਆਂ ਨੂੰ ਕੋਈ ਵੀ ਵਹੀਕਲ ਚਲਾਉਣ ਲਈ ਦਿੰਦੇ ਹੋ, ਮੋਟਰਸਾਈਕਲ ਹੋਵੇ, ਸਕੂਟੀ ਹੋਵੇ, ਐਕਟਿਵਾ ਹੋਵੇ ਜਾਂ ਫਿਰ ਕੋਈ ਫੋਰ ਵੀਲਰ ਹੋਵੇ, ਤਾਂ ਤੁਹਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ, ਸਤਰਕ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਹੁਣ ਭੁਗਤਣਾ ਪੈ ਸਕਦਾ ਹੈ ਤੁਹਾਨੂੰ ਮੋਟਾ ਚਲਾਨ ਤੇ ਤਿੰਨ ਸਾਲ ਦੀ ਸਜ਼ਾ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ S M Z news ਦੇਖ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਤੁਹਾਡੇ ਸਾਹਮਣੇ ਇੱਕ ਅਜਿਹੀ ਤਸਵੀਰ ਸਾਂਝੀ ਕਰਨ ਲੱਗਿਆ, ਕਿਉਂਕਿ ਅਸੀਂ ਅਕਸਰ ਆਪਣੇ ਬੱਚਿਆਂ ਨੂੰ ਕੋਈ ਵੀ ਵਾਹਨ ਜਾਂ ਫਿਰ ਵਹੀਕਲ ਕਹਿ ਕਹਿ ਲਈਏ ਚਲਾਉਣ ਦੇ ਲਈ ਦੇ ਦਿੰਦੇ ਹਾਂ, ਕਿਤੇ ਵੀ ਆਣਾ ਜਾਣਾ ਹੋਵੇ ਲੋਕਲ ਜਾਂ ਫਿਰ ਦੂਰ, ਤਾਂ Under age ਬੱਚਿਆਂ ਨੂੰ ਵਾਹਨ ਦੇ ਕੇ ਤੋਰ ਦਿੰਦੇ ਹਾਂ ਕਿ ਜਾ ਕੇ ਕੋਈ ਵੀ ਸਮਾਨ ਲੈ ਕੇ ਆਉਣਾ ਹੋਵੇ ਜਾਂ ਫਿਰ ਗੇੜੀ ਹੀ ਮਾਰਨੀ ਹੋਵੇ, ਸ਼ੌਂਕ ਪੂਰਾ ਕਰਨਾ ਹੋਵੇ ਤੇ ਉਹ ਚਲੇ ਜਾਂਦੇ ਨੇ। ਲੇਕਿਨ ਸਰਕਾਰ ਨੇ ਟ੍ਰੈਫਿਕ ਨਿਯਮਾਂ ਦੇ ਵਿੱਚ ਸਖਤੀ ਵਰਤਦੇ ਹੋਏ ਨਵਾਂ ਨਿਯਮ ਕੱਢਿਆ ਸੀ ਕਿ Under age ਬੱਚਿਆਂ ਨੂੰ ਕੋਈ ਵੀ ਵਾਹਨ ਚਲਾਉਣ ਦੇ ਲਈ ਨਾ ਦਿੱਤਾ ਜਾਵੇ, ਤਾਂ ਜੋ ਉਹਨਾਂ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਸ ਦੇ ਲਈ ਮੋਟਾ ਚਲਾਨ ਰੱਖਿਆ ਗਿਆ ਹੈ, ਇੱਥੇ ਤੱਕ ਕਿ ਤਿੰਨ ਸਾਲ ਦੀ ਸਜ਼ਾ ਵੀ ਰੱਖੀ ਗਈ ਹੈ। ਤੇ ਮੌਕੇ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੇਖੋ, Under age ਲੈ ਕੇ ਨਿਕਲੇ ਵਹੀਕਲ ਵਾਲੇ ਬੱਚਿਆਂ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹੀ ਸਖਤੀ ਵਰਤੀ ਜਾ ਰਹੀ ਹੈ ਤੇ ਕਿਹੋ ਜਿਹੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ।
ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੇ ਮਾਧਿਅਮ ਰਾਹੀਂ ਤੁਹਾਡੇ ਇਹੀ ਦੱਸਣਾ ਚਾਹੂੰਗਾ ਵੀ ਜਿਹੜੇ ਚਲਾਨ ਹੋ ਰਹੇ ਆ, ਇਹਦੇ ਵਾਸਤੇ ਅਸੀਂ ਪਹਿਲਾਂ ਸਕੂਲਾਂ ਦੇ ਵਿੱਚ, ਮੁਹੱਲਿਆਂ 'ਚ ਜਾ ਕੇ ਲੋਕਾਂ ਨੂੰ ਜਾਗਰਿਤ ਕੀਤਾ ਗਿਆ ਧਾਰਾ ਇੱਕ ਸੌ ਨੜਿਨਵੇਂ ਏ ਤਹਿਤ ਵੀ ਜੇਕਰ ਕੋਈ ਬੱਚੇ ਦਾ ਐਕਸੀਡੈਂਟ ਹੋ ਜਾਂਦਾ ਤਾਂ ਮਾਂ-ਬਾਪ ਨੂੰ ਵੀ ਸਜ਼ਾ ਹੈ ਔਰ ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੀ ਬੱਚੇ ਨੂੰ ਵੀ ਸਜ਼ਾ ਹੈ ਔਰ ਪੱਚੀ ਸਾਲ ਤੱਕ ਕੋਈ ਡਾਕੂਮੈਂਟ ਨਹੀਂ ਬਣਨਾ। ਉਹ ਉਹਦੀ ਅਸੀਂ ਅਪੀਲ ਬਹੁਤ ਕਰ ਚੁੱਕੇ ਹਾਂ, ਪਰ ਹੁਣ ਜਿਹੜਾ ਟਾਈਮ ਦਿੱਤਾ ਹੋਇਆ ਸੀ ਵੀਹ ਤਰੀਕ ਤੱਕ, ਉਸ ਤੋਂ ਅੱਗੇ ਜਿਹੜਾ ਅਜੇ ਵੀ ਕੁਛ ਜਾਗਰਤ ਦੇ ਨਾਲ ਇਹਨਾਂ ਨੂੰ ਦੱਸ ਰਹੇ, ਸਲੋ ਚਲਾਨ ਕਰ ਰਹੇ ਆ। ਜੇ ਅਫਸਰ ਸਾਹਿਬਾਨ ਬਹੁਤ ਮਿਹਰਬਾਨ ਚੱਲ ਰਹੇ ਅਜੇ, ਪਰ ਇਹ ਲੋਕਾਂ ਨੂੰ ਜਾਗਰਤ ਹੋਣਾ ਬਹੁਤ ਜ਼ਰੂਰੀ ਆ ਵੀ ਜਿਹੜੇ ਅਸੀਂ ਆਪਣੇ ਬੱਚਿਆਂ ਨੂੰ ਵਹੀਕਲ ਨਾ ਦਈਏ, ਇਹਨਾਂ ਨੂੰ ਸਾਈਕਲ ਜਾਂ ਕੋਈ ਇਲੈਕਟ੍ਰਿਕ ਵਹੀਕਲ ਜਿਹੜਾ ਜਿਹਦੀ ਨੰਬਰ ਪਲੇਟ ਨਹੀਂ ਇਸ਼ੂ ਹੁੰਦੀ, ਪੱਚੀ ਦੀ ਸਪੀਡ ਤੋਂ ਥੱਲੇ ਹੁੰਦਾ, ਉਹ ਦਿੱਤਾ ਜਾਵੇ, ਕਿਉਂਕਿ ਇਹਦੇ ਨਾਲ ਸਾਨੂੰ ਦੋ ਚੀਜ਼ਾਂ ਦਾ ਸਾਨੂੰ ਫਾਇਦਾ ਮਿਲੂਗਾ। ਇੱਕ ਤਾਂ ਸਾਡਾ ਵਾਤਾਵਰਨ ਸਾਫ਼ ਰਹੂਗਾ, ਪੋਲੂਸ਼ਨ ਨਹੀਂ ਹੋਊਗਾ। ਇਹਦੇ ਵਿੱਚ ਹਰ ਮਾਪਿਆਂ ਨੂੰ ਹਿੱਸਾ ਪਾਉਣਾ ਚਾਹੀਦਾ। ਮੈਂ ਇਸ ਗੱਲ ਦੀ ਜ਼ੋਰ ਦੇ ਅਪੀਲ ਕਰੂੰਗਾ।
ਸਰ, ਜਿਹੜੇ ਬੱਚੇ ਹੱਲੇ ਵੀ ਐਕਟਿਵਾ ਲੈ ਕੇ ਆ ਰਹੇ ਸਕੂਲਾਂ 'ਚ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ?
ਉਹਨਾਂ ਚਲਾਨ ਕੱਟੇ ਜਾ ਰਹੇ। ਜਿਹੜੇ ਬੱਚੇ ਅੱਜ ਵੀ ਐਕਟਿਵਾ ਲੈ ਕੇ ਆਏ ਆ, ਅੱਜ ਵੀ ਇੱਥੇ ਅਸੀਂ ਚਲਾਨ ਕੀਤੇ ਆ। ਸਾਡੀਆਂ ਦੋ ਟੀਮਾਂ ਇੱਥੇ ਮੇਰੇ ਨਾਲ ਲੱਗੀਆਂ ਸੀ, ਸਾਰੀਆਂ ਦੇ ਚਲਾਨ ਕੀਤੇ।
ਤੇ ਮਾਪਿਆਂ ਨੂੰ ਕੀ ਅਪੀਲ ਕਰਦੇ?
ਮਾਪਿਆਂ ਨੂੰ ਪੂਰਾ ਜ਼ੋਰ ਦੇ ਕੇ ਮੇਰੀ ਅਪੀਲ ਆ ਵੀ ਬੱਚੇ ਆਪਣਿਆਂ ਨੂੰ ਬਚਾਓ ਤੇ ਨਾਲ ਜਿਹੜਾ ਕਾਨੂੰਨ ਬਣਿਆ ਸਰਕਾਰ ਦਾ ਸਾਥ ਦਈਏ, ਕਿਉਂਕਿ ਸਾਡੇ ਭਵਿੱਖ ਵਾਸਤੇ ਜੇ ਕੋਈ ਸਰਕਾਰ ਜਾਂ ਪੁਲਿਸ ਜਾਂ ਆਰਮੀ ਕੋਈ ਵੀ ਲੈ ਕੇ ਆਉਂਦੀ ਆ, ਉਹ ਪਬਲਿਕ ਦੇ ਭਵਿੱਖ ਵਾਸਤੇ ਹੁੰਦੀ ਹੈ। ਪਬਲਿਕ ਦੇ ਅਸੀਂ ਰਖਵਾਲੇ, ਅਸੀਂ ਕਹਿੰਦੇ ਵੀ ਨਾ ਬੱਚੇ ਨੂੰ Under age ਨਾ ਦਿਓ, ਕਿਉਂਕਿ ਬੱਚਾ ਘਬਰਾ ਜਾਂਦਾ। ਰੋਕਦੇ ਤੁਹਾਡੇ ਸਾਹਮਣੇ ਇੱਥੇ ਘਬਰਾ ਜਾਂਦੇ ਆ, ਜੇਕਰ ਕੋਈ ਐਕਸੀਡੈਂਟ ਹੋਏ ਤਾਂ ਬਹੁਤ ਜ਼ਿਆਦਾ ਘਬਰਾ ਜਾਣਗੇ।
ਤੇ ਸਰ, ਜਿਹੜਾ ਏਡੀਜੀਪੀ ਟ੍ਰੈਫਿਕ ਵੱਲੋਂ ਸਮਾਂ ਸੀਗਾ ਕਿ ਵੀਹ ਦਿਨ ਅਸੀਂ ਵਧਾ ਦਿੰਦੇ, ਮਾਪਿਓ ਆਪਣੇ ਬੱਚਿਆਂ ਦਾ ਕੋਈ ਹੋਰ ਤਰੀਕਾ ਲੱਭਣ ਉਹਨਾਂ ਨੂੰ ਸਕੂਲ ਭੇਜਣ ਦਾ ਜਾਂ ਬਾਹਰ ਭੇਜਣ ਦਾ, ਉਹ ਕੱਲ੍ਹ ਖਤਮ ਹੋ ਗਿਆ ਵਾ ਤੇ ਹੁਣ ਟ੍ਰੈਫਿਕ ਪੁਲਿਸ ਚਲਾਨ ਕਰ ਰਹੀ ਹੈ।
ਕਰ ਰਹੀ ਹੈ ਜੀ। ਜ਼ਿਆਦਾ ਜਾਗਰਤ ਵਾਸਤੇ ਸਾਡੇ ਏਸੀਪੀ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋ, ਏਡੀਸੀਪੀ ਮੈਡਮ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਇਹ ਤਾਂ ਤੁਸੀਂ ਸਾਡੇ ਕੋਲ ਆਏ ਸੀ, ਜੀ ਆਇਆਂ ਨੂੰ, ਕਿਉਂਕਿ ਅਸੀਂ ਤੁਹਾਡੇ ਥਰੂ ਇਹੀ ਜਾਗਰਤ ਕਰਨੀ ਚਾਹੁੰਦੇ ਹਾਂ ਵੀ ਆਪਣੇ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਨੂੰ ਵਹੀਕਲ ਨਾ ਦਿਓ। Under age ਵਹੀਕਲ ਦੇ ਵਿੱਚ ਤੁਹਾਡਾ ਚਲਾਨ ਜਾਂ ਜੇ ਕੋਈ ਐਕਸੀਡੈਂਟ ਹੋ ਗਿਆ ਤੇ ਤੁਹਾਨੂੰ ਸਜ਼ਾ ਪੱਕੀ ਆ।